ਤਾਂ ਇੱਕ ਹੋਰ ਘਰ ਦੇ ਵਿੱਚ ਖੁਦ ਮਨਕੀਰਤ ਔਲਖ ਪਹੁੰਚੇ ਨੇ, ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ।
ਕੋਈ ਨਹੀਂ, ਪਰਵਾਹ ਨਹੀਂ ਕਰਨੀ, ਖੜਾ ਪੰਜਾਬ ਤੁਹਾਡੇ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਠੀਕ ਹੈ? ਕੋਈ ਆਇਆ ਪਹਿਲਾਂ? ਜੇ ਕੋਈ ਆਇਆ ਨਹੀਂ ਨਾ ਪਹਿਲਾਂ, ਇਹ ਰੁਕ ਜਾਓ ਯਾਰ, ਉਹ ਰੁਕ ਜਾਓ। ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ, ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ ਹੁਣ, ਠੀਕ ਹੈ? ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ। ਤੁਹਾਡੇ ਤੇ ਜੇ ਕੋਈ ਕਰਜ਼ੇ ਨੇ, ਠੀਕ ਹੈ, ਮੈਂ ਕੈਮਰਿਆਂ 'ਚ, ਸਾਡਾ ਸੀਐਮ ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ, ਉਹਨਾਂ ਨੂੰ ਮੈਂ ਰਿਕਵੈਸਟ ਕਰਦਾ, ਜੇ ਕੋਈ ਤੁਹਾਡੇ ਤੇ ਕੋਈ ਕਰਜ਼ਾ ਆ, ਕੋਈ ਕੁਛ ਆ, ਸਰਕਾਰ ਕਰਜ਼ਾ ਵੀ ਮਾਫ ਕਰੂਗੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਬੇਫਿਕਰੇ ਹੋ ਕੇ ਸੌਣਾ। ਹੁਣ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ, ਜਾਨ ਤੇ ਬਚ ਗਈ ਨਾ। ਯਾਰ ਦਿਓ ਪੈਕ ਕੈਸ਼ ਦਿਓ ਯਾਰ। ਆਓ। ਓਏ ਹੋਏ।
ਆ ਇੱਧਰ ਆ ਜਾਓ ਮਾਤਾ।
ਤਾਂ
ਇਹ ਅੱਖਾਂ ਚੋਂ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ। ਮਾਤਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂ, ਕੋਈ ਨਹੀਂ, ਕੋਈ ਨਹੀਂ, ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਆ ਕਿੰਨੇ ਆ? ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ 10-10 ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ।
ਭਾਜੀ, ਆਹ ਘਰ ਮੇਰਾ।
ਉਹ ਯਾਰ 50,000 ਹੋਰ ਦੋ। ਉਹ ਯਾਰ, ਉਹ ਨਹੀਂ, ਨਹੀਂ, ਨਹੀਂ। ਨਹੀਂ, ਇੱਕ
ਮੇਰਾ ਵੱਖਰਾ ਹੈ।
ਨਹੀਂ, ਇੱਕ ਘਰ ਆ। ਚਲੋ, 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 ਕੋਈ ਨਹੀਂ, 50,000 ਦਿਓ, 50,000 ਦਿਓ। ਉਹ ਯਾਰ ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ?
ਨਹੀਂ, ਮੇਰੀ ਗੱਲ ਸੁਣ, ਮੈਂ ਭਾਜੀ ਇਹਨਾਂ ਦੇ ਘਰ ਪੋਚੇ ਲਾਉਂਦੀ ਆ।
ਕੋਈ ਨਹੀਂ, ਕੋਈ ਨਹੀਂ, ਅਸੀਂ ਖੜੇ ਆ, ਖੜੇ ਆ। ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। 50,000 ਦਾ ਆ ਲਓ, ਆ ਲਓ, ਆ ਲਓ, ਆ ਲਓ, ਠੀਕ ਆ? ਵਾਹਿਗੁਰੂ, ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ। ਆਇਆ, ਇਹ ਮੇਰਾ ਭਰਾ ਆ ਹੁੰਦਲ, ਸਿਮਰਨ ਹੁੰਦਲ। ਅਸੀਂ ਰਲ ਕੇ, ਮੈਂ, ਸਿਮਰਨ ਤੇ ਇੱਕ ਸਾਡਾ ਭਰਾ ਆ ਰੂਪਾ ਤੇ ਸਾਡੀ ਸਾਰੀ ਟੀਮ ਆ, ਠੀਕ ਆ? ਅਸੀਂ ਪੰਜਾਬ ਚ ਉਤਰੇ ਆ, ਗਰਾਊਂਡ ਲੈਵਲ ਤੇ ਸਾਡਾ ਉਤਰਨ ਦਾ ਹੀ ਮਤਲਬ ਆ, ਜੇ ਅਸੀਂ ਉਤਰੇ ਆ, ਸਾਰੇ ਪੰਜਾਬ ਦੇ ਪੁੱਤ ਉਤਰਨਗੇ, ਠੀਕ ਆ? ਆ ਘਰ ਪੈਣਗੇ ਦੁਬਾਰਾ, ਪਰ ਤੁਸੀਂ ਜਿਹੜੀ ਨੀਂਦ ਆ ਨਾ, ਉਹ ਸੁੱਖ ਦੀ ਸੌਣੀ ਆ, ਠੀਕ ਆ? ਜਾਨੀ ਮਾਲੀ, ਜਾਨੀ ਨੁਕਸਾਨ ਤੇ ਨਹੀਂ ਹੋਇਆ ਨਾ? ਹਾਂ, ਪਰਵਾਹ ਨਹੀਂ ਕਰਨੀ। ਹਾਂ।
ਤਾਂ ਦੇਖ ਸਕਦੇ ਹੋ ਨੋਟਾਂ ਦੀਆਂ ਗੱਥੀਆਂ ਜਿਹੜੀਆਂ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ। ਤਾਂ
ਕੋਈ ਨਹੀਂ, ਹਾਂ, ਬਾਬਾ ਭਲੀ ਕਰੂਗਾ ਸਭ ਕੁਝ। ਬਸ ਸੌਣਾ ਸੰਤੁਸ਼ਟ ਹੋ ਕੇ। ਜੇ ਕੋਈ ਕਰਜ਼ਾ ਹੈ ਨਾ, ਉਹ ਯਾਰ ਇੱਕ ਵਾਰੀ ਕਿੰਨਾ
ਅੰਦਰ ਨਹੀਂ ਜਾਣਾ ਵੀਰੇ, ਅੰਦਰ ਨਹੀਂ ਜਾਣਾ, ਅੰਦਰ ਨਹੀਂ ਜਾਣਾ, ਅੰਦਰ ਨਹੀਂ। ਉਹ ਛੱਤ ਪਾਟੀ ਪਈ, ਲੈਂਟਰ ਨਵਾਂ ਪਾਟਾ ਪਿਆ।
ਬਾਈ ਜੀ, ਤੁਹਾਡਾ ਵੀ ਦਿਲ ਇੱਕ ਤਰ੍ਹਾਂ ਘਬਰਾਉਂਦਾ ਹੈ ਜੀ।
ਉਹ ਸੱਸੀ ਵੀਰੇ, ਮੇਰੇ ਕਿਉਂ ਪੈਰੀਂ ਹੱਥ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਠੀਕ ਹੈ? ਕੋਈ ਆਇਆ ਪਹਿਲਾਂ? ਜੇ ਕੋਈ ਆਇਆ ਨਹੀਂ ਨਾ ਪਹਿਲਾਂ, ਇਹ ਰੁਕ ਜਾਓ ਯਾਰ, ਉਹ ਰੁਕ। ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ, ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ ਹੁਣ, ਠੀਕ ਹੈ? ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ। ਤੁਹਾਡੇ ਤੇ ਜੇ ਕੋਈ ਕਰਜ਼ੇ ਨੇ, ਠੀਕ ਹੈ, ਮੈਂ ਕੈਮਰਿਆਂ 'ਚ, ਸਾਡਾ ਸੀਐਮ ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ। ਉਹਨਾਂ ਨੂੰ ਮੈਂ ਰਿਕਵੈਸਟ ਕਰਦਾ, ਜੇ ਕੋਈ ਤੁਹਾਡੇ ਤੇ ਕੋਈ ਕਰਜ਼ਾ ਆ, ਕੋਈ ਕੁਛ ਆ, ਸਰਕਾਰ ਕਰਜ਼ਾ ਵੀ ਮਾਫ ਕਰੂਗੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਬੇਫਿਕਰੇ ਹੋ ਕੇ ਸੌਣਾ। ਹੁਣ ਜਿਹੜਾ ਨੁਕਸਾਨ ਹੋ ਗਿਆ, ਹੋ ਗਿਆ, ਜਾਨ ਤੇ ਬਚ ਗਈ ਨਾ ਯਾਰ। ਦਿਓ ਪੈਕ ਕੈਸ਼ ਦਿਓ ਯਾਰ। ਆਓ। ਓਏ ਹੋਏ।
ਆ ਇੱਧਰ ਆ ਜਾਓ ਮਾਤਾ।
ਤਾਂ ਅੱਖਾਂ ਚੋਂ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ। ਮਾਤਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂ, ਕੋਈ ਨਹੀਂ, ਕੋਈ ਨਹੀਂ, ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਆ ਕਿੰਨੇ ਆ? ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ।